ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਰੇਲਵੇ ਰੋਡ ਤੇ ਪ੍ਰੇਮ ਪਲਾਈ ਦੀ ਦੁਕਾਨ ਦੀ ਤਕਰੀਬਨ ਰਾਤ ਇੱਕ ਵਜੇ ਦੇ ਲਗਭਗ ਦੁਕਾਨ ਦੇ ਵਿੱਚ ਚੋਰੀ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਨਗਦੀ ਚੋਰੀ ਕੀਤੀ ਗਈ ਹੈ। ਜੋ ਮਿਲੀ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਦਸ ਵਜੇ ਦੁਕਾਨ ਵਧਾ ਕੇ ਘਰ ਗਏ ਹਨ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੇ ਸਵੇਰੇ ਆ ਕੇ ਦੁਕਾਨ ਖੋਲ੍ਹੀ ਤਾਂ ਇੱਕ ਗਲ ਗੱਲਾ ਗਊ ਮਾਤਾ ਤੇ ਇੱਕ ਨੇਕੀ ਫਾਊਂਡੇਸ਼ਨ ਦਾ ਸੀ, ਉਹ ਮੇਜ਼ ਉੱਤੇ ਟੁੱਟਿਆ ਹੋਇਆ ਪਿਆ ਸੀ। ਅੱਗੇ ਦੇਖਿਆ ਤਾਂ ਕੈਸ਼ ਕਾਊਂਟਰ ਵੀ ਤੋੜਿਆ ਪਿਆ ਸੀ। ਉਸ ਵੱਲੋਂ ਆਪਣੇ ਬੇਟੇ ਨੂੰ ਬੁਲਾਇਆ ਤੇ ਦੇਖਿਆ ਕਿ ਉਹਨਾਂ ਦੀਆਂ ਪੌੜੀਆਂ ਦੇ ਪਿਛਲੇ ਪਾਸੋਂ ਉੱਥੋਂ ਚਾਰ ਦਰਵਾਜ਼ੇ ਤੋੜ ਕੇ ਬੰਦੇ ਆਏ ਸਨ ਅਤੇ ਪਿਛਲੇ ਪਾਸੇ ਇੱਕ ਸ਼ੈੱਡ ਪਾੜ ਲੱਗਿਆ ਹੋਇਆ ਸੀ ਅਤੇ ਆਂਚਲ ਬਿਊਟੀ ਪਾਰਲਰ ਉੱਤੇ ਸ਼ ਉੱਤੋਂ ਉੱਤੇ ਚੜ੍ਹ ਕੇ ਚੋਰ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਉਹਨਾਂ ਨੇ ਤ- ਸਾਡਾ ਤਕਰੀਬਨ ਢਾਈ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਇਹਨਾਂ ਚੋਰਾਂ ਨੂੰ ਜਲਦੀ ਜਲਦੀ ਕਾਬੂ ਪਾਇਆ ਜਾਵੇ, ਭਵਿੱਖ ਅਜਿਹੀ ਗਤੀਵਿਧੀਆਂ ਰੋਕਣ ਲਈ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਲਗਾਮ ਕਸੀ ਜਾ ਸਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਦੀਵਾਰ ਅਤੇ ਨੇਕੀ ਫਾਊਂਡੇਸ਼ਨ ਅਤੇ ਗਊ ਮਾਤਾ ਦੇ ਰੱਖੇ ਹੋਏ ਗੱਲੇ, ਜਿਨ੍ਹਾਂ ਨੂੰ ਵੀ ਤੋੜਿਆ ਗਿਆ ਹੈ ਅਤੇ ਉਹਨਾਂ ਚੋਰਾਂ ਵੱਲੋਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਅਤੇ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕੈਸ਼ ਕਾਊਂਟਰ ਵੀ ਤੋੜੇ ਗਏ ਹਨ। ਆਓ ਸਾਨੂੰ ਸੁਣਾਉਣਾ ਕੀ ਕਹਿੰਦਾ ਨਜ਼ਰ ਆਇਆ ਦੁਕਾਨ ਦੇ ਮਾਲਕ।
ਹਾਂਜੀ।
ਮੈਂ ਪ੍ਰੇਮ ਕੁਮਾਰ, ਅਗਰਵਾਲ ਗਲਾਸ ਇੰਪੋਰੀਅਮ ਦਾ ਮਾਲਕ ਹਾਂ ਅਤੇ ਕੱਲ੍ਹ ਰਾਤ ਨੂੰ ਅਸੀਂ ਦਸ ਵਜੇ ਦੁਕਾਨ ਤੋਂ ਗਏ ਸੀਗੇ। ਜਦੋਂ ਮੈਂ ਸਵੇਰੇ ਆ ਕੇ ਦੁਕਾਨ ਖੋਲ੍ਹੀ ਤਾਂ ਇੱਕ ਗੱਲਾ ਸੀਗਾ ਗਊ ਮਾਤਾ ਦਾ, ਇੱਕ ਸੀਗਾ ਨੇਕੀ ਫਾਊਂਡੇਸ਼ਨ ਦਾ, ਉਹ ਮੇਜ਼ ਉੱਤੇ ਪਏ ਟੁੱਟੇ ਹੋਏ ਪਏ ਸੀਗੇ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰਾ ਮਤਲਬ ਕੈਸ਼ ਕਾਊਂਟਰ ਵੀ ਮਤਲਬ ਖੁੱਲ੍ਹਾ ਪਿਆ ਸੀਗਾ ਅਤੇ ਮੈਂ ਆ ਕੇ ਬੇਟੇ ਨੂੰ ਬੁਲਾਇਆ, ਦੇਖਿਆ ਤਾਂ ਪੌੜੀਆਂ ਦੇ ਪਿਛਲੇ ਪਾਸੇ ਉੱਤੋਂ ਚਾਰ ਦਰਵਾਜ਼ੇ ਸਾਡੇ ਤੋੜ ਕੇ ਉਹ ਬੰਦੇ ਆਏ ਸੀ। ਮਗਰਲੇ ਪਾਸੇ ਇੱਕ ਸਾਡੀ ਮਤਲਬ ਪੈੜ ਲੱਗੀ ਹੋਈ ਸੀ ਆਂਚਲ ਬਿਊਟੀ ਪਾਰਲਰ ਦੇ ਉੱਤੇ, ਉਹਦੇ ਉੱਪਰ ਚੜ੍ਹ ਕੇ ਬੰਦੇ ਮਤਲਬ ਆਏ ਸੀ।
ਕਿੰਨੇ ਪੈਸੇ ਦਾ ਨੁਕਸਾਨ ਹੈ ਜੀ ਤੁਹਾਡਾ?
ਉਹਦੇ ਵਿੱਚ ਸਾਡਾ ਢਾਈ ਕੁ ਲੱਖ ਰੁਪਏ ਦਾ ਸਾਰਾ ਨੁਕਸਾਨ ਹੋ ਗਿਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹਦੇ ਚੋਰ ਪਕੜੇ ਜਾਣ।
ਤੇ ਤੁਹਾਡੇ ਸੀਸੀਟੀਵੀ ਕੈਮਰਿਆਂ 'ਚ ਲੱਗਿਆ ਕੁਛ ਪਤਾ?
ਸੀਸੀ ਕੈਮਰੇ ਦੇ ਵਿੱਚ ਮਤਲਬ ਪੁਲਿਸ ਵਾਲੇ ਲੈ ਕੇ ਗਏ ਨੇਗੇ, ਉਹ ਚੈੱਕ ਕਰ ਰਹੇ ਨੇ ਵੀ ਬੰਦੇ ਦੀ ਪਹਿਚਾਣ ਹੋ ਸਕੇ।